ਸਤਿ ਸ੍ਰੀ ਅਕਾਲ ਜੀ। ਆ ਜਿਹੜਾ ਕੰਮ ਸਾਰਾ ਸਿਉਂਕ ਤੋਂ ਰਹਿਤ, ਸਾਰਾ ਵਾਟਰਪਰੂਫ ਕੰਮ ਆ। ਇਹਦੇ ਵਿੱਚ ਸਾਰਾ ਤੁਹਾਨੂੰ ਦਿਖਾਉਣੇ ਆ ਕੰਮ। ਪੁਰਾਣੇ ਘਰ ਤੋਂ ਮੋਡੀਫਾਈ ਕਰਿਆ ਸਾਰਾ ਘਰ, ਜਿੰਨਾ ਵੀ ਹੈਗਾ ਫੈਂਸੀ ਕੰਮ ਕਰਿਆ ਹੈਗਾ, ਸਿਉਂਕ ਤੋਂ ਰਹਿਤ। ਸਾਰਾ ਤੁਹਾਨੂੰ ਕੰਮ A to Z ਦਿਖਾਉਣੇ ਆ। ਆ ਸਾਰੀਆਂ ਜਿੰਨੀਆਂ ਵੀ ਪੱਲੇ ਆ ਇੱਥੇ ਸਿਉਂਕ ਤੋਂ ਰਹਿਤ ਆ, ਐਲੂਮੀਨੀਅਮ ਤੇ PVC ਦੇ ਪੱਲੇ ਆ। ਸਾਰਾ ਜਿੰਨਾ ਵੀ ਕੰਮ ਆ ਵਾਟਰਪਰੂਫ ਕੰਮ ਆ ਜੀ, ਸਿਉਂਕ ਤੋਂ ਰਹਿਤ। ਕੰਮ ਦੇਖ ਕੇ ਵੀ ਪਤਾ ਹੀ ਨਹੀਂ ਲੱਗਣਾ ਤੁਹਾਨੂੰ ਕਾਹਦੇ 'ਚ ਕਰਿਆ ਵਾ। ਰੰਗ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਤੇ ਗ੍ਰੇ ਕਲਰ ਦਾ ਹੋਇਆ ਵਾ। ਆ ਬਾਥਰੂਮ ਦੇ ਪੱਲੇ ਆ ਗਏ ਐਲੂਮੀਨੀਅਮ ਦੇ ਵਿੱਚ ਹੀ, ਫਲੈਟ ਪੱਲੇ ਜਿਹੜੇ ਅੱਜ ਕੱਲ੍ਹ ਮਾਡਲ ਚੱਲਦੇ ਆ। ਜਿੰਨਾ ਵੀ ਕੰਮ ਦਿਖਾਵਾਂਗੇ ਤੁਹਾਨੂੰ ਸਾਰਾ ਐਲੂਮੀਨੀਅਮ ਦੇ ਵਿੱਚ ਦਿਖਾਵਾਂਗੇ। ਆ ਗਈ ਕਿਚਨ ਜੀ। ਇਹ ਸਾਰੀ ਕਿਚਨ ਸਿਉਂਕ ਤੋਂ ਰਹਿਤ। ਜਿੰਨਾ ਵੀ ਸਾਰਾ ਫੈਂਸੀ ਕੰਮ ਇਹਦੇ ਨਾਲ ਦਾ ਤਿਆਰ ਕਰਵਾਉਣਾ ਹੋਵੇ ਤਾਂ ਸੰਪਰਕ ਜ਼ਰੂਰ ਕਰੋ, ਗਿੱਲ ਐਲੂਮੀਨੀਅਮ ਵਰਕਸ ਭਦੌੜ। ਆਹ ਅਲਮਾਰੀ ਆ ਗਈ ਛੋਟੀ, ਜਿਹੜੀ ਕੰਧ ਵਿੱਚ ਬਣੀ ਹੁੰਦੀ ਆ। ਇਹ ਵੀ ਸਾਰੀ ਐਲੂਮੀਨੀਅਮ ਦੇ ਵਿੱਚ ਤਿਆਰ ਕਰੀ ਆ, ਸਮਰੇਕਾ ਲਾ ਕੇ, ਸਿਉਂਕ ਤੋਂ ਰਹਿਤ।
ਆਹ ਕਮਰਿਆਂ 'ਚ PVC ਡਬਲ ਸੀਲਿੰਗ ਕਹਿ ਦਿੰਦੇ ਜਿਹਨੂੰ, ਬਹੁਤ ਹੀ ਸੋਹਣਾ ਕੰਮ ਕਰਿਆ ਏ। ਇਹਦੇ ਨਾਲ ਦਾ ਕੰਮ ਤਿਆਰ ਕਰਵਾਉਣ ਲਈ ਇੱਕ ਵਾਰੀ ਜ਼ਰੂਰ ਸੰਪਰਕ ਕਰੋ। ਮੋਬਾਈਲ ਨੰਬਰ 98883 49260, 99882 49260। ਸਾਰਾ ਕੰਮ ਜਿੰਨਾ ਵੀ ਐਲੂਮੀਨੀਅਮ ਦੇ ਤੇ PVC ਦੇ ਵਿੱਚ ਹੈ ਜੀ, ਸਿਉਂਕ ਤੋਂ ਰਹਿਤ। ਹੁਣ ਤੁਹਾਨੂੰ ਦੂਜੇ ਕਮਰੇ 'ਚ ਲਿਜਾਂਦੇ ਹਾਂ। ਤੇ ਫੈਂਸੀ ਐਲੂਮੀਨੀਅਮ 'ਚ ਵੀ ਕੰਮ ਹੋਇਆ ਵਾ ਤੇ ਸਿੰਪਲ ਐਲੂਮੀਨੀਅਮ 'ਚ ਵੀ ਕੰਮ ਹੋਇਆ ਵਾ। ਪਤਾ ਯਾਦ ਜ਼ਰੂਰ ਰੱਖੋ, ਬਾਜਾਖਾਨਾ ਰੋਡ, ਨੇੜੇ ਤਿੰਨ ਕੁਣੀ, ਭਦੌੜ, ਗਿੱਲ ਐਲੂਮੀਨੀਅਮ ਵਰਕਸ। ਆ ਇਹਦੇ 'ਚ ਪਿੱਲਰ ਦਿੱਤੇ ਬਹੁਤ ਹੀ ਸੋਹਣੇ। ਇਹਦੇ ਥੱਲੇ ਇਹਦੇ ਬੈੱਡ ਲੱਗੂਗਾ ਜੀ। ਜਿਹਨੂੰ ਵੀਡੀਓ ਪੂਰੀ ਵਧੀਆ ਲੱਗੀ, ਸ਼ੇਅਰ ਤੇ ਲਾਈਕ ਜ਼ਰੂਰ ਦਿਆ ਕਰੋ, ਕਮੈਂਟ ਵਿੱਚ ਦੱਸਿਆ ਕਰੋ ਕੰਮ ਕਿਹੋ ਜਿਹਾ ਲੱਗਿਆ। ਫੋਨ ਕਰਨ ਲੱਗੇ ਜਕਿਆ ਨਾ ਕਰੋ, ਜ਼ਰੂਰ ਲਾਇਆ ਕਰੋ। ਕਈ ਵਾਰੀ ਬੰਦਾ ਮੋਬਾਈਲ ਪਾਸੇ ਰੱਖਿਆ ਪਿਆ ਹੁੰਦਾ, ਤਿੰਨ ਚਾਰ ਵਾਰੀ ਲਾਇਆ ਕਰੋ ਮੋਬਾਈਲ ਨੂੰ। ਜੇ ਤੁਸੀਂ ਨਹੀਂ ਫੋਨ ਲਾਉਂਦੇ, ਤਿੰਨ ਚਾਰ ਵਾਰੀ ਲਾਓ, ਜੇ ਨਹੀਂ ਚੱਕਿਆ ਤਾਂ ਅਸੀਂ ਜ਼ਰੂਰ ਬੈਕ ਕਾਲ ਲਾਵਾਂਗੇ ਤੁਹਾਨੂੰ। ਕਈ ਵਾਰੀ ਬੀਜ ਬੂਜ ਇਹ ਹਿਸਾਬ ਨਾਲ ਹੁੰਦਾ, ਅਗਲਾ ਸ਼ੀਸ਼ਾ ਪਾਉਂਦਾ ਜਾਂ ਕਈ ਵਾਰੀ ਕਟਰ ਤੇ ਹੁੰਦਾ, ਮੋਬਾਈਲ ਪਾਸੇ ਰੱਖਿਆ ਹੁੰਦਾ, ਸਾਨੂੰ ਪਤਾ ਨਹੀਂ ਲੱਗਦਾ।